ਆਪਣੇ ਬੱਚੇ ਘਰੇ ਸੀਗੇ, ਪਰਿਵਾਰ ਸਾਰਾ, ਤੇ ਉਹ ਮਹੱਲੇ 'ਚ ਮਤਲਬ 6 ਵਜੇ ਤੋਂ 6:30 ਵਜੇ ਦੇ ਵਿੱਚ ਮਤਲਬ ਇਹ ਲਗਾਤਾਰ ਗੇੜੇ ਮਾਰ ਰਹੇ ਸੀ ਤੇ ਸਾਨੂੰ ਪਤਾ ਨਹੀਂ, ਸਾਨੂੰ ਇਹਦੇ ਬਾਰੇ ਕੋਈ, ਸਾਡੇ ਕਿਸੇ ਨਾਲ ਕੋਈ ਲੜਾਈ ਝਗੜਾ ਹੈ ਨਹੀਂ ਸੀ ਇਹਦੇ ਬਾਰੇ। ਤੇ ਉਹ ਤਿੰਨ ਵਾਰ ਉਹਨਾਂ ਨੇ ਪਹਿਲਾਂ ਦੋ ਵਾਰ ਗੋਲੀ ਟਰਾਈ ਕਰੀ ਬੱਚਿਆਂ ਦੇ, ਉਦੋਂ ਮਿਸ ਹੋ ਗਏ ਕਿਸੇ ਕਾਰਨ। ਤੀਜੀ ਵਾਰ ਉਹਨਾਂ ਨੇ ਗੋਲੀ ਚਲਾਈ, ਉਹ ਗੇਟ ਦੇ ਵਿੱਚ ਹੀ ਲੰਘ ਕੇ, ਸ਼ੀਸ਼ਾ ਪਾੜ ਕੇ ਉਹ ਕੰਧ 'ਚ ਵੱਜੀ। ਬੱਚੇ ਕੁਦਰਤੀ ਉਸ ਟਾਈਮ ਅੰਦਰ ਚਲੇ ਗਏ ਤੇ ਉਹਨਾਂ ਨੇ ਨਾਲ ਉਹਨਾਂ ਕੋਲ ਤਿੰਨ ਬੰਦੇ ਸੀਗੇ ਜਿਨ੍ਹਾਂ ਨੇ ਗੋਲੀ ਚਲਾਈ ਆ, ਮੋਟਰਸਾਈਕਲ ਤੇ ਸੀਗੇ, ਬਾਈਕ ਤੇ ਜਿਨ੍ਹਾਂ ਨੇ ਗੋਲੀ ਚਲਾਈ ਉਸ ਟਾਈਮ ਉਹ ਤਿੰਨ ਜਣੇ ਸੀਗੇ।
ਹੋਰ ਵੀ ਬਾਈਕ ਨਾਲ ਸੀ ਉਹਨਾਂ ਦੇ ਕੋਈ?
ਅੱਗੇ ਖੜੇ ਸੀਗੇ ਉਹਨਾਂ ਨੂੰ ਰੈਕੀ ਕਰਨ ਵਾਸਤੇ ਜਾਂ ਉਸ ਸਵਿਫਟ ਗੱਡੀ ਤੇ ਕਈ ਬੰਦੇ ਅਣਪਛਾਤੇ ਉਸ ਟਾਈਮ ਗਲੀ 'ਚ ਮੌਜੂਦ ਸੀਗੇ। ਉਸੇ ਟਾਈਮ ਆਏ ਸੀ, ਗੋਲੀ ਚੱਲਣ ਤੋਂ ਬਾਅਦ ਇਹ ਭੱਜ ਗਏ ਉਹ।
ਕਿੰਨੀ ਫਾਇਰ ਕੀਤੇ ਆ ਜੀ ਉਹਨਾਂ ਨੇ?
ਉਹਨਾਂ ਨੇ ਦੋ ਵਾਰ ਪਹਿਲਾਂ ਟਰਾਈ ਕਰੀ ਜੀ, ਉਹ ਸਾਨੂੰ ਮਤਲਬ ਕੈਮਰੇ 'ਚ ਸਾਨੂੰ ਪਤਾ ਨਹੀਂ ਸੀਗਾ, ਕਿਉਂਕਿ ਜਦ ਇਹ ਗੋਲੀ ਚੱਲੀ ਆ ਉਦੋਂ ਵੀ ਸਾਨੂੰ ਐਂ ਲੱਗਿਆ ਕਿ ਬਾਹਰੋਂ ਕੋਈ ਚੀਜ਼ ਦਾ ਪਟਾਕਾ ਜਾਂ ਕੋਈ ਚੀਜ਼ ਦਾ ਉਹ ਆਇਆ। ਸਾਨੂੰ ਇਹਦੇ ਬਾਰੇ ਪਤਾ ਨਹੀਂ ਸੀਗਾ ਕਿ ਗੋਲੀ ਚੱਲੀ ਆ ਉਸ ਟਾਈਮ।
ਕਿਸੇ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਕੋਈ ਨਹੀਂ, ਬਚ ਗਿਆ ਜੀ। ਬੱਚੇ ਕੁਦਰਤੀ ਮਤਲਬ ਉਸ ਟਾਈਮ ਜੋਤਬੱਤੀ ਕਰਨ ਲਈ ਗੁੜੀਆ ਚਲ ਗਈ ਅੰਦਰ। ਉਹ ਗੁੜੀਆ ਦਾ ਹੀ ਟਾਰਗੇਟ ਸੀ ਕਿ ਗੁੜੀਆ ਨੇ ਪਹਿਲਾਂ ਕਿਸੇ ਵਿਰੁੱਧ ਕੰਪਲੇਂਟ ਕਰੀ ਸੀ ਤੇ ਉਹ ਉਹਨਾਂ ਨੂੰ ਛੇੜਛਾੜ ਕਰਦੇ ਸੀ। ਉਹ ਅਸੀਂ ਹਲੇ ਪਰਸੋਂ ਹੀ ਉਹ ਬਿਆਨ ਵਾਪਸ ਲੈ ਕੇ, ਚਲੋ ਸਾਡੀ ਗੁੜੀਆ ਵੱਲੋਂ ਅਸੀਂ ਉਹ ਬਿਆਨ ਵਾਪਸ ਲੈਂਦੇ ਹਾਂ। ਅਸੀਂ ਵਾਪਸ ਪਰਸੋਂ ਹੀ ਹਾਲੇ ਲੈ ਕੇ ਗਏ ਹਾਂ ਤੇ ਅੱਜ ਉਹਨਾਂ ਨੇ ਕਾਰਵਾਈ ਕਰਾਤੀ। ਪੁਰਾਣੀ ਕੋਈ ਨਹੀਂ, ਗੁੜੀਆਂ ਨੂੰ ਬੱਚੇ ਜਾਂਦੇ ਟਿਊਸ਼ਨ, ਮੇਰੀ ਗੁੜੀਆ 13-14 ਸਾਲ ਦੀ ਆ ਜੀ, ਉਹਨਾਂ ਨੂੰ ਤੰਗ ਕਰਦੇ ਸੀ।
ਜੀ। ਅੱਛਾ ਜੀ, ਉਹਨਾਂ ਨੇ ਕੰਪਲੇਂਟ ਕੀਤੀ ਸੀ।
ਅਸੀਂ ਕੰਪਲੇਂਟ ਦਿੱਤੀ ਹੈ, ਪਹਿਲਾਂ ਸਮਝੌਤਾ ਹੋਇਆ, ਦੂਸਰੀ ਵਾਰ ਫੇਰ ਦੁਬਾਰਾ ਕੰਪਲੇਂਟ ਦਿੱਤੀ, ਅਸੀਂ ਫੇਰ ਵੀ ਬਿਆਨ ਵਾਪਸ ਲੈ ਲਏ ਕਿ ਚਲੋ ਗੁੜੀਆਂ ਛੋਟੀਆਂ ਨੇ, ਉਹਨਾਂ ਨੂੰ ਥਾਣੇ 'ਚ ਆਉਣਾ ਵਧੀਆ ਨਹੀਂ ਲੱਗਦਾ।
ਠੀਕ ਹੈ ਜੀ।
ਤੇ ਪਰ ਹੁਣ ਸਾਡੇ ਮਨ 'ਚ ਨਹੀਂ ਸੀਗਾ, ਚਲੋ ਨਿਬੜ ਗਈ ਸਾਰੇ ਜਾਣੀ। ਉਹਨਾਂ ਦੇ ਡੈਡੀ ਵੀ ਪਹਿਲਾਂ ਸਾਲੇ ਦੇ ਘਰੇ ਰਾਤ ਨੂੰ 1:30 ਵਜੇ ਗਾਲਾਂ ਕੱਢ ਕੇ ਆਈ ਰਾਤ ਨੂੰ। ਅਸੀਂ ਫੇਰ ਵੀ ਕੁਝ ਨਹੀਂ ਕਿਹਾ ਜੀ, ਆਪਣਾ ਚੁੱਪ ਕਰਕੇ ਹਟ ਗਏ ਕਿ ਚਲੋ ਅਸੀਂ ਪਰਿਵਾਰ ਵਾਲੇ ਜੀ, ਅਸੀਂ ਕਿਸੇ ਨਾਲ ਨਹੀਂ ਲੜ ਸਕਦੇ। ਪਰ ਹੁਣ ਪਰਸੋਂ ਵਾਲੇ ਬਿਆਨ ਵਾਪਸ ਲੈ ਕੇ ਆਈ, ਅੱਜ ਉਹਨਾਂ ਵੱਲੋਂ ਮਤਲਬ ਸਾਡੇ ਤੇ ਸਾਨੂੰ ਇਹ ਹੈ ਕਿ ਉਹਨਾਂ ਵੱਲੋਂ ਹੀ ਕਾਰਵਾਈ ਆ, ਹੋਰ ਸਾਡਾ ਕਿਸੇ ਨਾਲ ਕੋਈ ਲਾਗ ਡਾਟ ਨਹੀਂ ਸੀ ਇਹ ਚੀਜ਼ ਦੀ। ਪੁਲਿਸ ਫਿਲਹਾਲ ਆਪਣੇ ਨਾਲ ਵਧੀਆ ਹਾਲੇ ਤੱਕ ਕਰ ਰਹੀ ਹੈ ਜੀ। ਉਹ ਕਹਿੰਦੇ ਤੁਸੀਂ ਆਪਣੇ ਵੱਲੋਂ ਆਓ ਸਾਡੇ ਨਾਲ, ਜੋ ਤੁਹਾਡਾ ਕਾਰਵਾਈ ਬਣਦੀ ਹੈ ਅਸੀਂ ਸਾਰੀ ਕਰਾਂਗੇ। ਰਾਤ ਨੂੰ ਵੀ ਇਹਨਾਂ ਨੇ ਨਾਲ ਜਦ ਅਸੀਂ ਫੋਨ ਕਰਿਆ ਜੀ, ਜਦੇ ਇਹਨਾਂ ਨੇ ਆਪਣਾ ਐਸਆਈ ਜਦੇ ਭੇਜਤੇ ਸੀਗੇ।
CCTV footage ਵਗੈਰਾ ਮਿਲੀ ਹੈ ਕੁਛ?
ਸਾਰੀ CCTV, ਪੂਰੇ ਮੁਹੱਲੇ ਦੀ ਫੁਟੇਜ ਵਗੈਰਾ ਸਾਰਾ ਕੁਝ ਅਸੀਂ ਰਿਕਾਰਡਿੰਗਾਂ ਚੈੱਕ ਕਰਕੇ ਜਿੰਨੇ ਵੀ ਪੈਨ ਡਰਾਈਵ 'ਚ ਪਾ ਕੇ ਇਹਨਾਂ ਨੂੰ ਸਾਰਾ ਹੀ ਡਾਟਾ ਪਹਿਲਾਂ WhatsApp ਵੀ ਭੇਜਤਾ, ਹੁਣ ਪੈਨ ਡਰਾਈਵ 'ਚ ਦੇ ਰਹੇ ਹਾਂ ਜੀ।
ਇਹ ਇਨਫੋਰਮੇਸ਼ਨ ਮਿਲੀ ਹੈ ਸਾਨੂੰ ਔਰ ਮੌਕਾ ਦੇਖ ਕਰਕੇ ਡੀਐਸਪੀ ਸਾਹਿਬ ਔਰ ਐਸਐਚਓ ਨੇ ਮੌਕਾ ਦੇਖ ਲਿਆ ਹੈ।
ਔਰ ਮੌਕੇ ਮੁਤਾਬਿਕ ਆਪਾਂ ਕਾਰਵਾਈ ਕਰਾਂਗੇ। ਜਿਹੜੇ ਬੰਦੇ ਇਸ ਦੇ ਵਿੱਚ ਜੇ ਇਨਵੋਲਵ ਹੋਏ, ਆਪਾਂ ਸਾਰੀ CCTV footage ਨੂੰ ਪਹਿਲੇ ਵੈਰੀਫਾਈ ਕਰ ਲਈਏ। ਜੇ ਉਹ ਗੱਲ ਵੈਰੀਫਾਈਡ ਹੁੰਦੀ ਹੈ, ਉਹਦੇ ਬਾਅਦ ਪਰਚਾ ਵੀ ਦਿੱਤਾ ਜਾਊਗਾ ਔਰ ਜਿਹੜੇ ਕਰਨ ਵਾਲੇ ਬੰਦੇ ਆ, ਉਹਨਾਂ ਨੂੰ ਨਹੀਂ ਛੱਡਿਆ ਜਾਊਗਾ। ਮੌਕਾ ਵਾਰਦਾਤ ਸਾਨੂੰ ਲੱਗਦਾ ਜੀ, ਅਸੀਂ ਸਾਇੰਟੀਫਿਕ ਢੰਗ ਨਾਲ ਆਪਾਂ ਵੈਰੀਫਾਈ ਕਰਾ ਲਈਏ ਕਿ ਜਿਹੜੀ ਚੀਜ਼ ਆਪਾਂ ਅੱਖੋਂ ਦੇਖਦੇ ਹਾਂ, ਉਸ ਚੀਜ਼ ਨੂੰ ਆਪਾਂ ਜਿਹੜਾ ਐਕਸਪਰਟ ਨੂੰ ਬੁਲਾ ਕਰਕੇ ਇੱਕ ਵਾਰ ਚੈੱਕ ਕਰ ਲਈਏ। ਜਦੋਂ ਉਹ ਵੈਰੀਫਾਈ ਹੁੰਦੀ ਹੈ, ਆਪਾਂ ਉਸ ਦੇ ਮੁਤਾਬਿਕ।